Audio Jungle.
ਪਰਮ ਕੌਰ ਬੋਲਣੀ, ਮੀਨਾਕਸ਼ੀ, ਗਿਆਨ ਕੌਰ ਹੈਗੇ ਆ?
ਹਾਂਜੀ ਸਰ ਜੀ, ਜਿਹੜੇ ਆਪਣੇ ਮੰਨ ਲਓ ਡਿਪਾਰਟਮੈਂਟ ਨੇ, ਉਹ ਸਵੈ ਰੁਜ਼ਗਾਰ ਸਿਖਲਾਈ ਸੰਸਥਾ ਤੁਹਾਡੇ ਚੱਲ ਰਹੀ ਹੈ ਸੰਸਥਾ, ਉਹਦੇ ਵਿੱਚ ਮੰਨ ਲਓ ਕੱਲ੍ਹ ਨੂੰ ਕਿਸੇ ਪਿੰਡਾਂ ਦੇ ਵਿੱਚ ਤੁਸੀਂ ਸਿਖਲਾਈ ਦਿੰਦੇ ਹੋ ਤੇ ਉਹਦੇ ਵਿੱਚ ਕੀ ਕੀ ਤੁਹਾਡੇ ਕੋਲੇ ਸਿਖਲਾਈ ਆਉਂਦੀ ਹੈ? ਕਿਉਂਕਿ ਲੋਕ ਜਾਗਰੂਕ ਫੇਰ ਹੀ ਹੋਣਗੇ ਜੀ, ਜੇ ਲੋਕ ਇਹਨਾਂ ਚੀਜ਼ਾਂ ਬਾਰੇ ਜਾਣਨਗੇ ਤਾਂ ਜੀ। ਇਸ ਲਈ ਤੁਹਾਡੇ 5 ਮਿੰਟ ਲਈ ਮੰਨ ਲਓ ਵਿਚਾਰ ਲੈਣੇ ਆ। ਤੁਸੀਂ ਆਪਣੇ ਡਿਪਾਰਟਮੈਂਟ ਨੂੰ ਕੀ ਕੀ ਤੁਹਾਡੇ ਕੋਲੇ ਕੋਰਸ ਆ, ਕਿਹੜੇ ਕਿਹੜੇ ਹੈਗੇ ਆ, ਉਹ ਜ਼ਰੂਰ ਦੱਸੋ ਜੀ।
ਹਾਂਜੀ, ਆਪਣਾ ਸਤਿ ਸ਼੍ਰੀ ਅਕਾਲ। ਇਹ ਆਰਸੈਟੀ ਜਿਹੜਾ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ, ਪਹਿਲਾਂ ਇਹਦੇ ਬਾਰੇ ਦੱਸ ਦੇਵਾਂ ਤੁਹਾਨੂੰ। ਹਾਂਜੀ। ਇਹ ਗਵਰਨਮੈਂਟ ਆਫ ਇੰਡੀਆ ਵੱਲੋਂ ਤੇ ਬੈਂਕ ਦੀ ਕੋਲੈਬੋਰੇਸ਼ਨ ਨਾਲ ਪਿੰਡ ਚਹਿਲ ਵਿਖੇ ਖੋਲ੍ਹਿਆ ਗਿਆ ਹੈ, ਪੰਜਾਬ ਸਿੰਧ ਬੈਂਕ ਤੇ Ministry of Rural Development, Government of India ਵੱਲੋਂ। ਇਸ ਤਰ੍ਹਾਂ ਦੇ ਜਿਹੜੇ ਸਿਖਲਾਈ ਸੈਂਟਰ ਨੇ ਸਾਰੇ ਦੇਸ਼ ਵਿੱਚ 600 ਦੇ ਕਰੀਬ ਨੇ। ਪੰਜਾਬ ਵਿੱਚ ਆਰਸੈਟੀ ਦੀ ਗਿਣਤੀ ਹੈ ਜਿਹੜੀ ਉਹ 18 ਦੇ ਕਰੀਬ ਹੈ। ਅਲੱਗ-ਅਲੱਗ ਸਰਕਾਰੀ ਬੈਂਕਾਂ ਦੇ ਨਾਲ ਆਰਸੈਟੀ ਸੰਸਥਾਵਾਂ ਜਿਹੜੀਆਂ ਉਹ ਕੰਮ ਕਰ ਰਹੀਆਂ, ਜਿੱਥੇ ਕਿ 64 ਤਰ੍ਹਾਂ ਦੇ ਵੱਖ-ਵੱਖ ਕੋਰਸ ਕਰਵਾਏ ਜਾਂਦੇ ਆ, ਜਿਹਦੇ ਵਿੱਚ ਜਿਹੜੇ ਮੇਨ ਕੋਰਸ ਹੈ ਇੱਥੇ ਆਪਣੇ ਏਰੀਏ ਵਿੱਚ ਜਿਨ੍ਹਾਂ ਦੀ ਡਿਮਾਂਡ ਹੈ, ਉਹ ਵੂਮਨ ਟੇਲਰ ਹੈ, ਜੈਂਟਸ ਟੇਲਰ ਹੈ, ਬਿਊਟੀ ਪਾਰਲਰ ਹੈ, ਅਚਾਰ ਪਾਪੜ ਮੇਕਿੰਗ ਹੈ, ਸੌਫਟ ਟੁਆਏ ਮੇਕਿੰਗ ਹੈ। ਇਸ ਤੋਂ ਇਲਾਵਾ fast food making, dairy, bee keeping, goat rearing, ਇਸ ਤਰ੍ਹਾਂ ਦੇ ਕੋਰਸ ਹੈ। ਇਹ ਸਾਰਾ ਜਿਹੜਾ ਖਰਚਾ ਹੈ, ਬਗੈਰ ਇਨਫਰਾਸਟ੍ਰਕਚਰ ਹੈ ਜਿਹੜਾ, ਇਹ ਗਵਰਨਮੈਂਟ ਵੱਲੋਂ ਹੀ, ਬੈਂਕ ਵੱਲੋਂ ਹੀ ਦਿੱਤਾ ਜਾਂਦਾ ਹੈ, ਗਵਰਨਮੈਂਟ ਵੱਲੋਂ ਦਿੱਤਾ ਜਾਂਦਾ ਹੈ। ਕੋਈ ਵੀ ਫੀਸ ਨਹੀਂ ਹੈ। ਈਵਨ ਕਿ ਜਿਹੜੇ ਕੋਰਸ ਹੈ ਰੈਜ਼ੀਡੈਂਸ਼ੀਅਲ ਤੇ ਨਾਨ ਰੈਜ਼ੀਡੈਂਸ਼ੀਅਲ ਹੈ, ਅਗਰ ਬੱਚਿਆਂ ਨੇ ਉੱਥੇ ਰਹਿ ਕੇ ਵੀ ਇਹ ਕੋਰਸ ਕਰਨਾ ਆਰਸੈਟੀ ਵਿੱਚ, ਜੋ ਕਿ ਪਿੰਡ ਚਹਿਲ ਵਿਖੇ ਸਥਿਤ ਹੈ, ਤਾਂ ਰਹਿ ਕੇ ਵੀ ਉੱਥੇ ਕੋਰਸ ਕਰ ਸਕਦਾ ਹੈ। ਕੋਈ ਫੀਸ ਨਹੀਂ ਹੈ ਇਹਦੀ। ਸਾਰਾ ਰਾ ਮਟੀਰੀਅਲ ਉਹ ਬੈਂਕ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ ਹੀ ਦਿੱਤਾ ਜਾਂਦਾ ਹੈ ਤੇ ਰਿਹਾਇਸ਼ੀ, ਨਾਨ ਰਿਹਾਇਸ਼ੀ ਕੋਰਸ ਹੈ।
ਦੁਪਹਿਰ ਦਾ ਲੰਚ, ਦੋ ਟਾਈਮ ਦੀ ਚਾਹ ਤੇ ਈਵਨ ਕਿ ਬੱਸ ਦੀ ਅਗਰ ਜੇ ਸਹੂਲਤ, ਜਿਹੜੀ ਬੱਸ ਦੀ ਸਹੂਲਤ ਵੀ ਆਰਸੈਟੀ ਵੱਲੋਂ ਦਿੱਤੀ ਗਈ ਹੈ, ਜਿੱਥੋਂ ਅਸੀਂ ਪਿੰਡਾਂ ਵਿੱਚੋਂ ਬੱਚੇ ਲੈ ਕੇ ਵੀ ਆਉਂਦੇ ਆ ਤੇ ਛੱਡ ਕੇ ਵੀ ਜਾਂਦੇ ਆ।
ਠੀਕ ਹੈ, thank you
ਇਸ ਤਰ੍ਹਾਂ ਦੀਆਂ ਸਾਰੀਆਂ ਸਹੂਲਤਾਂ ਆਰਸੈਟੀ ਵੱਲੋਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਦੇ ਵਿੱਚ ਇੱਕ।